ਸੰਗਰੂਰ ਤੋਂ ਆਮ ਆਦਮੀ ਪਾਰਟੀ ਦੇ ਉਮੀਦਵਾਰ ਗੁਰਮੀਤ ਸਿੰਘ Meet hayer ਨੇ ਮੁੜ ਸੁਖਪਾਲ ਖਹਿਰਾ ਤੇ ਹਮਲਾ ਬੋਲਿਆ। ਬਿਨਾਂ ਨਾਮ ਲਏ ਕਿਹਾ ਕਿ ਜੋ ਵੀ ਬਾਹਰਲੇ ਹਲਕਿਆਂ ਤੋਂ ਆਏ ਨੇ ਸਭ ਨੂੰ ਮਾਤ ਮਿਲੇਗੀ। ਦਾਅਵਾ ਕੀਤਾ ਕਿ ਆਮ ਆਦਮੀ ਪਾਰਟੀ ਵੱਡੇ ਫਰਕ ਨਾਲ ਸੰਗਰੂਰ ਤੋਂ ਲੋਕ ਸਭਾ ਚੋਣ ਜਿੱਤੇਗੀ। ਇਸ ਦੌਰਾਨ ਕੈਬਨਿਟ ਮੰਤਰੀ ਹਰਪਾਲ ਚੀਮਾ ਨੇ ਵੀ ਜਿੱਤ ਦਾ ਦਮ ਭਰਿਆ, ਕਿਹਾ ਕਿ ਛੇਤੀ ਹੀ Arvind Kejriwal ਵੀ ਚੋਣ ਪ੍ਰਚਾਰ ਲਈ ਹਲਕੇ 'ਚ ਆਉਣਗੇ।
ਰੋਜ਼ ਇਸ ਤਰ੍ਹਾਂ ਦੀਆਂ ਜਿਹੜੀਆਂ ਕਹਿ ਲਓ ਜੁਆਇਨਿੰਗਸ ਆਮ ਆਦਮੀ ਪਾਰਟੀ 'ਚ ਹੋ ਰਹੀਆਂ ਨੇ। ਅੱਜ ਵੀ ਦੇਖੋ ਬਲਰਾਜ ਚਹਿਲ ਜੀ ਆਪਦੇ ਹਜ਼ਾਰਾਂ ਸਮਰਥਕਾਂ ਦੇ ਨਾਲ ਅੱਜ ਆਮ ਆਦਮੀ ਪਾਰਟੀ 'ਚ ਸ਼ਾਮਲ ਹੋਏ ਆ, ਜਿਹਦੇ ਤੋਂ ਪਤਾ ਲੱਗਦਾ ਵੀ ਭਾਈ ਆਮ ਆਦਮੀ ਪਾਰਟੀ ਦੀ ਗੁੱਡੀ ਲੋਕ ਸਭਾ ਚੋਣਾਂ ਦੇ ਵਿੱਚ ਚੜ੍ਹ ਰਹੀ ਹੈ ਤੇ ਬਾਕੀ ਸੀਟਾਂ ਤੋਂ ਜਿੰਨੀ ਮਰਜ਼ੀ ਲੀਡ ਆਵੇ, ਸੰਗਰੂਰ ਤੋਂ ਜਿਹੜੀ ਸਭ ਤੋਂ ਵੱਧ ਲੀਡ ਜਿਹੜੀ ਹੈ ਆਉਣੀ ਹੈ ਤੈਅ। ਮੈਂ ਤੁਹਾਨੂੰ ਦੱਸ ਤਾਂ ਦਿੱਤਾ, ਇਹ ਸਾਰੇ ਤੁਸੀਂ ਮੀਡੀਆ ਵਾਲੇ ਵੀ ਕਹਿੰਦੇ ਹੋ ਹੌਟ ਸੀਟ ਹੈ, ਹੌਟ ਸੀਟ ਹੈ। ਇਹ ਹੌਟ ਸੀਟ ਤੋਂ 4 ਜੂਨ ਨੂੰ ਸਭ ਨੂੰ ਠੰਡੇ ਕਰਕੇ ਆਪਦੇ ਆਪਦੇ ਘਰੇ ਤੋਰਨਾ ਜਿਹੜੇ ਬਾਹਰਲੇ ਹਲਕਿਆਂ ਤੋਂ ਆਏ ਹੋਏ ਆ।
ਦੇਖੋ, ਵੱਖ-ਵੱਖ ਪਾਰਟੀਆਂ ਤੋਂ ਅੱਜ ਲੋਕ ਆਪਣੀਆਂ ਆਪਣੀਆਂ ਪਾਰਟੀਆਂ ਛੱਡ ਕੇ, ਅਕਾਲੀ ਦਲ, ਬੀਜੇਪੀ ਔਰ ਕਾਂਗਰਸ ਪਾਰਟੀ ਛੱਡ ਕੇ ਆਮ ਆਦਮੀ ਪਾਰਟੀ ਸ਼ਾਮਲ ਹੋ ਰਹੇ ਨੇਗੇ ਔਰ ਸਰਦਾਰ ਭਗਵੰਤ ਸਿੰਘ ਮਾਨ ਜੀ ਦੀਆਂ ਨੀਤੀਆਂ ਤੇ ਮੋਹਰ ਲਾ ਰਹੇ ਨੇਗੇ, ਸਰਕਾਰ ਦੀਆਂ ਨੀਤੀਆਂ ਤੇ ਮੋਹਰ ਲਾ ਰਹੇ ਨੇਗੇ। ਤੁਸੀਂ ਦੇਖੋ ਕਿ ਅਸੀਂ ਸਵੇਰ ਦੇ ਚੱਲੇ ਹਾਂ, ਸਿਰਫ ਅਜੇ ਦੂਸਰੇ ਪ੍ਰੋਗਰਾਮ 'ਚ ਪਹੁੰਚ ਚੁੱਕੇ ਹਾਂ ਔਰ ਬਹੁਤ ਵੱਡੇ ਪੱਧਰ ਤੇ ਲੋਕਾਂ ਦਾ ਹਲਕਾ ਦਿੜਬਾ ਚੋਂ, ਪੂਰੇ Punjab ਚੋਂ ਪਿਆਰ ਮਿਲ ਰਿਹਾ ਹੈਗਾ। ਲੋਕ ਸਰਕਾਰ ਦੇ ਕੀਤੇ ਕੰਮਾਂ ਤੇ ਮੋਹਰ ਲਾ ਰਹੇ ਨੇਗੇ ਔਰ ਲੋਕਾਂ ਨੂੰ ਆਸ ਆ ਕਿ 2 ਸਾਲਾਂ 'ਚ ਵੱਡੇ ਕੰਮ ਕੀਤੇ ਨੇਗੇ ਔਰ ਜਿਹੜੇ ਰਹਿਣ ਵਾਲੇ 3 ਸਾਲ ਨੇ ਉਹਨਾਂ 'ਚ ਹੋਰ ਵੱਡੇ ਕੰਮ ਕਰਨਗੇ। ਇਹੀ ਕਾਰਨ ਆ ਕਿ ਆਪ ਮੁਹਾਰੇ ਲੋਕ ਆ ਕੇ ਆਮ ਆਦਮੀ ਪਾਰਟੀ ਸ਼ਾਮਲ ਹੋ ਰਹੇ ਨੇ। ਸਭ ਦਾ ਸਵਾਗਤ ਆ। ਆਉਣ ਵਾਲੇ ਸਮੇਂ 'ਚ Arvind Kejriwal ਜੀ ਜਿਹੜਾ Punjab 'ਚ ਆਉਣਗੇ ਔਰ ਸਰਦਾਰ ਭਗਵੰਤ ਸਿੰਘ ਮਾਨ ਜੀ ਹਰ ਰੋਜ਼ ਜਾ ਰਹੇ ਨੇ, ਹਰ ਰੋਜ਼ ਜਾ ਕੇ ਪ੍ਰਚਾਰ ਕਰ ਰਹੇ ਨੇਗੇ। ਆਉਣ ਵਾਲੇ ਸਮੇਂ 'ਚ Arvind Kejriwal ਜੀ, ਸਮੁੱਚੀ ਸਾਡੀ ਟੀਮ ਪੂਰੇ Punjab 'ਚ ਆਊਗੀ। ਬਹੁਤ ਮੈਂ ਸਮਝਦਾ ਇੱਕ ਵੱਡਾ ਹੁਲਾਰਾ ਮਿਲੂਗਾ। ਜਿਹੜੀ ਅੱਜ ਚੋਣ ਮੁਹਿੰਮ ਸਿਖਰਾਂ ਤੇ, ਇਹਨੂੰ ਹੋਰ ਚਾਰ ਚੰਨ ਲਾਉਣ ਲਈ ਸਾਡੇ ਕੌਮੀ ਕਨਵੀਨਰ ਵੀ ਆਉਣਗੇ।